ਆਰਿਆਂ ਨੇ ਤਾਂ ਅੱਜ ਕਾਲਾ ਚੰਕੀ ਦੇ ਬਿਲਕੁਲ ਸਾਹਮਣੇ ਨਾਲੇ ਦੇ ਸਾਹਮਣੇ ਜਿਹੜਾ ਨਾ ਰਸਤਾ ਹੈ ਰਵੀ ਤੇ ਹਨਮਤੂ ਦੇ ਉੱਪਰ ਪੀਲਾ ਪੰਡਾ ਚੱਲਦਾ ਹੋਇਆ ਹੈ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਵਰ ਅਗੇਨਸ ਡਰੱਗਸ ਦੀ ਮੁਹਿੰਮ ਚੜੀ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀਆਂ ਮਿਲੀਆਂ ਪਿਛਲੇ ਦਿਨਾਂ ਚ ਬਹੁਤ سارے ਡਰੱਗ ਸਮਗਲਰ ਬਿਗ ਫਿਸ਼ ਔਰ ਕਾਰਟਲ ਬਸਟ ਕੀਤੇ ਗਏ ਆ ਬਹੁਤ سارے ਲੋਕ ਗ੍ਰਿਫਤਾਰ ਹੋਏ ਆ ਔਰ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜਾ ਨਾਰਕੋ ਦੇ ਇਲ ਕਾਟਨ ਮਨੀ ਦੇ ਵਿੱਚ ਡਰੱਗ ਟ੍ਰੇਡ ਦੇ ਵਿੱਚ ਲੋਕਾਂ ਨੇ ਇਲੀਗਲ ਆਪਣੇ ਬਿਲਡਿੰਗਸ ਬਣਾਈਆਂ ਜਾਂ ਘਰ ਬਣਾਏ ਆ ਉਹਦੇ ਤਹਿਤ ਕਾਰਪੋਰੇਸ਼ਨ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਡੈਮੋਲਿਸ਼ਨ ਦੇ ਆਰਡਰ ਕੀਤੇ ਗਏ ਨੇ ਔਰ ਪੁਲਿਸ ਪ੍ਰੋਟੈਕਸ਼ਨ ਸਾਡੇ ਤੋਂ ਰਿਕੁਐਸਟ ਕਰਕੇ ਮੰਗੀ ਗਈ ਹੈ ਉਹਦੇ ਤਹਿਤ ਆਪਾਂ ਕੁਮਟਾਲੇ ਦੇ ਵਿੱਚ ਖੜੇ ਆ ਜੇ ਇਸ ਘਰ ਦੀ ਬੈਕਗ੍ਰਾਉਂਡ ਵਾਲ ਜਾਈਏ ਤੇ ਦੋ ਕਜ਼ਨ ਬ੍ਰਦਰ ਨੇ ਮਾਮੇ ਭੂਆ ਦੇ ਬੱਚੇ ਹਨਵਰ ਗਿੱਲ ਤੇ ਅਬੀ ਦੋਨੋਂ ਇਸ ਟਾਈਮ ਜੇਲ੍ਹ ਚ ਨੇ ਔਰ ਜੇ ਅਨਵਰ ਗਿੱਲ ਦਾ ਬੈਕਗ੍ਰਾਉਂਡ ਦੇਖੀਏ ਤਾਂ ਪੰਜ ਮੁਕਦਮੇ ਇਹਦੇ ਖਿਲਾਫ ਦਰਜ ਨੇ ਚਾਰ ਡਰੱਗਸ ਦੇ ਨੇ ਔਰ ਇੱਕ ਆਈਪੀਸੀ ਦਾ ਅਭੀ ਦੇ ਖਿਲਾਫ ਇੱਕ ਆਰਮਜ਼ਟ ਦਾ ਔਰ ਇੱਕ ਐਨਡੀਪੀਐਸ ਦਾ ਮੁਕਦਮਾ ਦਰਜ ਹੈ ਔਰ ਲਾਸਟ ਮੁਕਦਮਾ ਜਿਹੜਾ ਅਸੀਂ ਕੈਂਟ ਦੇ ਵਿੱਚ ਦਰਜ ਕੀਤਾ ਇਹਨਾਂ ਦੇ ਖਿਲਾਫ ਉਹਦੇ 'ਚ ਇੱਕ ਗਲੌਕ ਪਿਸਟਲ ਵੀ ਰਿਕਵਰ ਹੋਇਆ ਜਿੱਥੋਂ ਇਹ ਕਹੇ ਸਾਫ ਜ਼ਾਰ ਹੁੰਦਾ ਹੈ ਕਿ ਕ੍ਰਾਸ ਬਾਰਡਰ ਜਿਹੜੇ ਇੰਟਰਨੈਸ਼ਨਲ ਸਮਗਲਰਸ ਨੇ ਪਾਕਿਸਤਾਨ ਬੇਸਡ ਉਹਨਾਂ ਨਾਲ ਇਨ ਟੱਚ ਨੇ ਔਰ ਜਿਹੜੀ ਡਰੋਨ ਰਹੇ ਕ੍ਰੋਸ ਦਾ ਬਾਰਡਰ ਇੰਟਰਨੈਸ਼ਨਲ ਬਾਰਡਰ ਡਰੋਨ ਰਹੇ ਡਰਗ ਭੇਜੀ ਜਾਂਦੀ ਹੈ ਯਾਹਮਸ ਉਹਦੇ ਚ ਪੂਰੀ ਤਰ੍ਹਾਂ ਸ਼ਾਮਲ ਜਿੱਥੇ ਸਰ ਨਸ਼ਾ ਤਸਕਰਾਂ ਦੇ ਵਿੱਚ ਦਿਲਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਡਰ ਦਾ ਮਾਹੌਲ ਆ ਉਥੇ ਆਮ ਪਬਲਿਕ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਉਹਦੇ ਬਾਰੇ ਦੇਖੋ ਆਮ ਪਬਲਿਕ ਦਾ ਬਹੁਤ ਸ਼ੁਕਰਗੁਜ਼ਾਰਾ ਕਿ ਉਹਨਾਂ ਦੀ ਬਹੁਤ ਸਾਨੂੰ ਸਪੋਰਟ ਮਿਲ ਰਹੀ ਹੈ ਬਹੁਤ ਸਾਰੀ ਇਨਫੋਰਮੇਸ਼ਨ ਫੋਰਥ ਕਮਿੰਗ ਹੈ ਔਰ ਇਸ ਤੋਂ ਇਲਾਵਾ ਪਬਲਿਕ ਦਾ ਸਹਿਯੋਗ ਹਰ ਜਗ੍ਹਾ ਮਿਲਦਾ ਚਾਹੇ ਡੈਮੋਲੇਸ਼ਨ ਡਰਾਈਵ ਵੀ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਹ ਬੜੀ ਖੁਸ਼ੀ ਹੈ ਕਿ ਦੇਖੋ ਇੱਕ ਜਿਹੜਾ ਸਿੰਬੋਲਿਕ ਚੀਜ਼ ਹੈ ਜਿਹੜੀ ਦਰਸਾਉਂਦੀ ਹੈ ਕਿ ਡਰੱਗਸ ਨਾਲ ਇਹ ਚੀਜ਼ ਬਣਾਈ ਗਈ ਹੈ ਜਦੋਂ ਉਹਦੀ ਡੈਮੋਲੇਸ਼ਨ ਹੋ ਰਹੀ ਹੈ ਤਾਂ ਲੋਕਾਂ ਨੂੰ ਇਹ ਸਮਝ ਆਉਂਦੀ ਹੈ ਕਿ ਮਿਹਨਤ ਨਾਲ ਆਪਣਾ ਜ਼ਿੰਦਗੀ ਰੋਜ਼ੀ-ਰੋਟੀ ਕਮਾਉਣ ਉਹਦੇ ਵਿੱਚ ਬਰਕਤ ਹੈ ਇਹੋ ਜੀਆਂ ਚੀਜ਼ਾਂ ਕੁਝ ਸਮੇਂ ਵਾਸਤੇ achhi lag sakdiyan par ehda hashar tarh si jivein dekh rahe ho eh hi hunda